ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਚੌਥਾ। ਹਰਿ ਨਾਮਾ ਹਰਿ ਰੰਗ ਹੈ, ਹਰਿ ਰੰਗ ਮਜੀਠੈ ਰੰਗ। ਗੁਰ ਤੁਠੈ ਹਰਿ ਰੰਗ ਚਾੜਿਆ, ਫਿਰ ਬਹੁੜ ਨ ਹੋਵੀ ਭੰਗ। ਹਰਿ ਨਾਮਾ ਹਰਿ ਰੰਗ ਹੈ, ਹਰਿ ਰੰਗ ਮਜੀਠੈ ਰੰਗ। ਗੁਰ ਤੁਠੈ ਹਰਿ ਰੰਗ ਚਾੜਿਆ, ਫਿਰ ਬਹੁੜ ਨ ਹੋਵੀ ਭੰਗ। ਮੇਰੇ ਮਨ ਹਰਿ ਰਾਮ ਨਾਮ ਕਰ ਰੰਗ। ਗੁਰ ਤੁਠੈ ਹਰਿ ਉਪਦੇਸਿਆ, ਹਰਿ ਭੇਟਿਆ ਰਾਹ ਨਿਸੰਗ। ਰਹਾਉ। ਮੁੰਦ ਇਆਣੀ ਮਨਮੁਖੀ, ਫਿਰ ਆਵਣ ਜਾਣਾ ਅੰਗ। ਹਰਿ ਪ੍ਰਭ ਚਿਤ ਨ ਆਇਓ, ਮਨ ਦੂਜਾ ਭਾਉ ਸਹਿਲੰਗ। ਹਮ ਮੈਲ ਭਰੇ ਦੁਹ ਚਾਰੀਆ, ਹਰਿ ਰਾਖੋ ਅੰਗੀ ਅੰਗ। ਗੁਰ ਅੰਮ੍ਰਿਤ ਸਰ ਨਵ ਲਾਇਆ, ਸਭ ਲਾਥੇ ਕਿਲਵਿਖ ਭੰਗ। ਹਰਿ ਦੀਨਾ ਦੀਨ ਦਿਆਲ ਪ੍ਰਭ, ਸਤ ਸੰਗਤ ਮੇਲਹੁ ਸੰਗ। ਮਿਲ ਸੰਗਤ ਹਰਿ ਰੰਗ ਪਾਇਆ, ਜਨ ਨਾਨਕ ਮਨ ਤਨ ਰੰਗ। ਹਰਿ ਦੀਨਾ ਦੀਨ ਦਿਆਲ ਪ੍ਰਭ, ਸਤ ਸੰਗਤ ਮੇਲਹੁ ਸੰਗ। ਮਿਲ ਸੰਗਤ ਹਰਿ ਰੰਗ ਪਾਇਆ, ਜਨ ਨਾਨਕ ਮਨ ਤਨ ਰੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੇਡ ਸਕਦਾ। ਗੁਰੂ ਗੋਬਿੰਦ ਸਿੰਘ ਦੇ ਪਿਤਾ ਜੀ ਵੇਖ ਰਹੇ ਸੀ ਤੇ ਮਹਾਰਾਜ ਸੱਚੇ ਪਾਤਸ਼ਾਹ ਤਖਤ ਸਾਹਿਬ ਤੋਂ ਥੱਲੇ ਆਏ ਹੋਏ। ਤੁਹਾਡੇ ਵਾਂਗੂ ਬਾਬਾ ਫਤਿਹ ਸਿੰਘ ਨੂੰ ਵੇਖਿਆ ਤੇ ਬਾਬਾ ਫਤਿਹ ਸਿੰਘ ਨੂੰ ਗਲਵੱਕੜੀ 'ਚ ਲੈ ਕੇ ਕਿਹਾ, ਪੁੱਤਰ, ਅੱਜ ਜਿਹੜੀਆਂ ਸੀਸ ਤੇ ਦਸਤਾਰਾਂ ਸਜਾਈਆਂ, ਇਹ ਤੇਰਾ ਪੰਥ ਚੱਲੇਗਾ।
ਤੇਗ ਬਹਾਦਰ ਸਿਮਰਿਆ, ਤੇਗ ਬਹਾਦਰ ਸਿਮਰਿਆ। ਨਾਨਕ ਆਵੈ।
ਪਿਆਰੋ, ਰਸਨਾ ਪਵਿੱਤਰ ਕਰੀਏ। ਰਾਮ ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਏ। ਰਾਮ ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਏ। ਕਬੀਰ ਕਸੌਟੀ ਰਾਮ ਕੀ, ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੈ ਨਾ ਕੋਏ, ਝੂਠਾ ਟਿਕੈ ਨਾ ਕੋਏ, ਝੂਠਾ ਟਿਕੈ ਨਾ ਕੋਏ, ਝੂਠਾ ਟਿਕੈ ਨਾ ਕੋਏ। ਕਬੀਰ ਕਸੌਟੀ ਰਾਮ ਕੀ, ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੈ ਨਾ ਕੋਏ, ਝੂਠਾ ਟਿਕੈ ਨਾ ਕੋਏ। ਰਾਮ ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਵੇ। ਰਾਮ ਕਸੌਟੀ ਸੋ ਸਹੈ, ਜੋ ਮਰ ਜੀਵਾ ਹੋਵੇ। ਭਾਈ ਮਤੀ ਦਾਸ ਜੀ।
ਵਾਹਿਗੁਰੂ, ਵਾਹਿਗੁਰੂ। ਸੋ ਸਾਧ ਸੰਗਤ ਜੀ, ਇੰਨਾ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਇੱਥੇ ਆਪਣਾ ਪ੍ਰਸ਼ਾਦ, ਕੜਾਹ ਪ੍ਰਸ਼ਾਦ ਦੇਗ ਵਰਤੇਗੀ। ਕੜਾਹ ਪ੍ਰਸ਼ਾਦ ਦੀ ਦੇਗ ਵਰਤਦੇ ਸਮੇਂ ਆਪਾਂ ਸਾਰਿਆਂ ਨੇ ਜੋ ਕੈਂਪ ਦੀ ਥੀਮ ਸੀ, ਗੁਰੂ ਤੇਗ ਬਹਾਦਰ ਜੀ ਮਹਾਰਾਜ ਪਾਤਸ਼ਾਹ, ਜਿਨ੍ਹਾਂ ਦਾ ਮੰਤਵ ਇਹ ਰੱਖ ਕੇ ਤੁਰੇ ਮਹਾਰਾਜ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਜੀਵਨੀ ਝਾਤ, ਉਹ ਮਹਾਰਾਜ ਦੀ ਕਿਰਪਾ ਨਾਲ ਬੱਚਿਆਂ ਨੂੰ ਇਤਿਹਾਸ ਜਿਹੜਾ ਸੀਗਾ, ਪਹਿਲਾਂ 5 ਹਫ਼ਤੇ ਦਾ ਜੋ ਆਪਾਂ ਲੋਕਲ ਸੰਗਤ ਨੇ ਸੁਣਾਇਆ ਬੱਚਿਆਂ ਨੂੰ, ਜਿੰਨਾ ਆਪਣੀ ਸਮਰੱਥਾ ਸੀਗੀ।
ਪੁੱਤਰ ਜੀ, ਇੱਕ ਮਿੰਟ। ਸੋ ਜਿਹੜੇ ਪਿੱਛੇ ਫੇਰ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਤੇ ਬੀਬੀ ਗੁਰਪ੍ਰੀਤ ਕੌਰ ਆਏ, ਇਹਨਾਂ ਨੇ ਕਾਫੀ ਡੈਪਥ ਦੇ ਵਿੱਚ ਸੁਣਾਇਆ। ਸੋ ਉਹ ਮੰਤਵ ਆਪਾਂ ਮਹਾਰਾਜ ਦੀ ਕਿਰਪਾ ਨਾਲ ਭਗਤੀ, ਧੀਰਜ, ਉਪਦੇਸ਼, ਧੀਰਜ ਅਤੇ ਸ਼ਹੀਦੀ, ਇਹਨਾਂ ਤੇ ਫੋਕਸ ਸੀਗਾ, ਤਿੰਨ ਜਿਹੜੇ ਆਬਜੈਕਟਿਵ ਸੀਗੇ। ਸੋ ਨਾਲ ਭਾਈ ਦਿਆਲਾ ਜੀ, ਮਾਤਾ ਗੁਜਰੀ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਇਹ ਆਪਣੇ ਰੋਲ ਮਾਡਲ ਸੀਗੇ ਇਸ ਕੈਂਪ ਦੇ। ਸੋ ਇਹਨਾਂ ਨੂੰ ਮੁੱਖ ਰੱਖਦਿਆਂ 6 ਹਫ਼ਤੇ ਆਪਾਂ ਗੁਜ਼ਾਰੇ ਬੱਚਿਆਂ ਨਾਲ। ਆਸ ਰੱਖਦੇ ਕਿ ਕਾਫੀ ਬੱਚਿਆਂ ਨੂੰ ਜੋ ਵੀ ਮਹਾਰਾਜ ਦੇ ਚਰਨਾਂ 'ਚੋਂ ਆਪਾਂ ਗੱਲਾਂ ਬਾਤਾਂ ਕੀਤੀਆਂ, ਸਿੱਖਿਆ ਕਾਫੀ ਮਿਲੀ ਹੋਊਗੀ। ਤੇ ਇੱਕ ਕਰੀਅਰ ਵਰਕਸ਼ਾਪ ਸੀਗੀ ਜਿਹੜੇ ਵੱਡੇ ਬੱਚਿਆਂ ਨਾਲ ਹੋਈ ਵੀ ਜੇ ਕਿਹੜੇ ਕਰੀਅਰ 'ਚ ਜਾਣਾ, 10 ਤਰ੍ਹਾਂ ਦੇ ਕਰੀਅਰ ਇਹਨਾਂ ਨੇ ਡਿਸਕਸ ਕੀਤੇ ਗਏ ਸੀਗੇ। ਥੋੜ੍ਹਾ ਉਹ ਵੀ ਬਹੁਤ ਵਧੀਆ ਇਸ ਵਾਰ, ਇਸ ਸਾਲ ਉਪਰਾਲਾ ਸੀਗਾ ਕਰੀਅਰ ਵਰਕਸ਼ਾਪ ਦਾ। ਤੇ ਨਾਲ ਦੀ ਨਾਲ ਇਹਨਾਂ ਦਾ ਦਸਤਾਰਬੰਦੀ ਵਗੈਰਾ ਤੇ ਹੋਰ ਵਰਕਸ਼ਾਪਾਂ ਜਿਹੜੀਆਂ ਇਹਨਾਂ ਨੂੰ ਖਾਣ ਪੀਣ ਦਾ, ਬਣਾਉਣ ਦਾ, ਇਹ ਸਾਰੇ ਇਹੋ ਜਿਹੀ ਚੀਜ਼ਾਂ, ਸੈਲਫ ਡਿਫੈਂਸ, ਸੋ ਘੋੜਸਵਾਰੀ, ਇਹ ਚੀਜ਼ਾਂ ਸੀਗੀਆਂ। ਤੇ ਨਾਲ ਗੁਰਬਾਣੀ ਲਿਖਣੀ ਪਰੰਪਰਾ ਜਿਹੜੀ ਕਿ ਬਹੁਤ ਵੱਡੀ ਚੀਜ਼ ਆ। ਸੋ ਇਹ ਸਾਰੀਆਂ ਚੀਜ਼ਾਂ ਆਪਾਂ, ਸਾਰੀਆਂ ਵਰਕਸ਼ਾਪਾਂ ਲੱਗੀਆਂ ਬੱਚਿਆਂ ਨਾਲ। ਸੋ ਬੱਚਿਆਂ ਨਾਲ ਅਸੀਂ ਬਹੁਤ ਇੰਜੋਏ ਕੀਤਾ। ਬੱਚਿਆਂ ਨਾਲ ਅਸੀਂ ਆਪ, ਸਾਨੂੰ ਬੜਾ ਆਨੰਦ ਵੱਜਦਾ ਕਿਉਂਕਿ ਬੱਚੇ ਬਹੁਤ ਪਿਆਰੇ ਆਪਣੇ ਸਾਰੇ ਤੇ ਬੜੇ ਪਿਆਰ ਨਾਲ ਸਿੱਖਦੇ। ਸਾਰੀਆਂ ਸੰਗਤਾਂ ਦਾ, ਸੇਵਾਦਾਰਾਂ ਦਾ, ਆਪਣੇ ਜਿਹੜੇ ਲੰਗਰ ਹਾਲ ਦੇ ਵਿੱਚ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ। ਸੋ ਜਿੱਥੇ ਆਪਾਂ ਸਨਮਾਨਿਤ ਕੀਤਾ ਆ ਭਾਈ ਸਾਹਿਬ ਭਾਈ ਹਰਭਜਨ ਸਿੰਘ ਜੀ ਨੂੰ, ਭਾਈ ਬੀਬੀ ਗੁਰਪ੍ਰੀਤ ਕੌਰ ਨੂੰ, ਜਿਹੜੇ ਆਪਣੇ ਭਾਈ ਬੀਬੀ ਸਿਮਰਨ ਕੌਰ ਸਵੇਰੇ ਚਲੇ ਗਏ ਏਅਰਪੋਰਟ ਤੇ 8 ਵਜੇ। ਸੋ ਇੱਕ ਭੈਣ ਜੀ ਆਪਣੇ ਕਲਗੀਧਰ ਗੁਰਦੁਆਰਾ ਸਾਹਿਬ ਭਾਈ ਵਿਕਰਮ ਸਿੰਘ ਜੀ ਸਿੰਘਣੀ, ਉਹ ਵੀ ਸਨਮਾਨਿਤ ਆਪਾਂ ਉਹਨਾਂ ਨੂੰ ਕਰਨਾ। ਕਿਰਪਾ ਕਰਕੇ ਆਪ ਜੀ ਸਟੇਜ ਤੇ ਜ਼ਰੂਰ ਆਓ ਭੈਣ ਜੀ, ਅਸੀਂ ਜੈਕਾਰੇ ਦੇ ਰੂਪ 'ਚ ਸਨਮਾਨਿਤ ਕਰਦੇ ਹਾਂ। ਆਪ ਜੀ ਹੈਗੇ ਤਾਂ ਖੜੇ ਹੋ ਜਾਓ, ਆਪਾਂ ਸਨਮਾਨਿਤ ਆਪ ਜੀ ਦਾ ਜ਼ਰੂਰ ਕਰਨਾ। ਤੁਸੀਂ ਲੋਕਲ ਸੇਵਾਦਾਰ ਆ, ਪਰ ਆਪ ਜੀ ਦਾ ਧੰਨਵਾਦ ਕਰਨਾ। ਸੋ ਭੈਣ ਜੀ ਮੈਨੂੰ ਲੱਗਦਾ ਦਿਸਦੇ ਨਹੀਂ ਇੱਥੇ, ਆਪਾਂ ਜੈਕਾਰਾ ਛੱਡ ਕੇ ਧੰਨਵਾਦ ਕਰ ਦਈਏ। ਬੋਲੇ ਸੋ ਨਿਹਾਲ। ਭੈਣ ਜੀ ਦਾ ਬਹੁਤ ਬਹੁਤ ਧੰਨਵਾਦ। ਸੋ ਇੰਨੀਆਂ ਬੇਨਤੀਆਂ, ਭੈਣ ਜੀ ਆ ਰਹੇ ਆ, ਚਲੋ ਭੈਣ ਜੀ ਆ ਜੀ, ਕਿਰਪਾ ਕਰੋ। ਆਪ ਜੀ ਨੂੰ, ਲੋਕਲ ਸੇਵਾਦਾਰ ਆ ਤੇ ਆਪ ਜੀ ਦਾ ਧੰਨਵਾਦ ਜ਼ਰੂਰ ਕਰਨਾ, ਕਿਉਂਕਿ ਆਪ ਜੀ ਨੇ ਬਹੁਤ ਜਿਹੜੀ ਗੁਰਬਾਣੀ ਲਿਖਣੀ ਪਰੰਪਰਾ, ਭੈਣ ਜੀ ਦਾ ਕਾਫੀ ਐਕਸਪੀਰੀਅੰਸ ਆ। ਭਾਜੀ ਵਿਕਰਮ ਸਿੰਘ ਜੀ ਦਾ, ਉਹ ਵੀ ਨਾਲ ਆਉਂਦੇ ਰਹੇ ਆ। ਸ਼ਰਟ ਆਪ ਜੀ ਨੂੰ ਸੇਵਾ ਤੌਰ ਤੇ ਧੰਨਵਾਦ ਕਰਨ ਦੇ, ਮਹਾਰਾਜ ਦੇ ਚਰਨਾਂ 'ਚ ਪ੍ਰਵਾਨ ਕਰੋ ਜੀ। ਵਾਹ, ਆਪਾਂ ਬੋਲੇ ਸੋ ਨਿਹਾਲ। ਇੱਕ ਜੈਕਾਰਾ ਛੱਡ ਕੇ ਫਿਰ ਆਪਾਂ ਪ੍ਰਸ਼ਾਦ ਪਾਣੀ ਲੈ ਕੇ ਆਪਾਂ ਸਿਮਰਨ ਕਰਨਾ, ਤੁਸੀਂ ਨਾਲ ਨਾਲ ਲੰਗਰ ਹਾਲ 'ਚ ਪਹੁੰਚ ਸਕਦੇ ਆ। ਸਾਰੇ ਜਣੇ ਜੈਕਾਰਾ ਛੱਡੋ ਖੁਸ਼ ਹੋ ਕੇ। ਇੱਕ, ਦੋ, ਤਿੰਨ, ਜੈਕਾਰਾ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਬਹਾਦਰ ਸਿਮਰਿਆ, ਤੇਗ ਬਹਾਦਰ ਸਿਮਰਿਆ।
ਘਰ ਨੌ ਨਿਧ ਆਵੈ ਧਾਇ, ਘਰ ਨੌ ਨਿਧ ਆਵੈ ਧਾਇ, ਘਰ ਨੌ ਨਿਧ ਆਵੈ, ਘਰ ਨੌ ਨਿਧ ਆਵੈ। ਸਭ ਥਾਈ ਹੋਏ ਸਹਾਈ, ਸਭ ਥਾਈ ਹੋਏ। ਵਾਹਿਗੁਰੂ, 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 ਵਾਹਿਗੁਰੂ।